ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਮੈਂ ਤੁਹਾਡਾ Desi Jatt ਤੇ ਤੁਸੀਂ Desi Jatt page ਦੇ ਉੱਤੇ ਇੱਕ ਨਾ ਦੇਸੀ ਕੰਮ ਦੇਖੋਗੇ ਅੱਜ, ਕਿਉਂਕਿ ਆਹ ਘਰ ਦਿਖਾ ਦੇ ਸਾਰਾ ਆਲਾ ਦਾਲਾ। ਇੱਕ ਅਸੀਂ ਕਿਸੇ ਦੇ ਘਰੇ ਖੜਿਆਂਗੇ ਤੇ ਉੱਥੇ ਨਾ ਇੱਕ ਬਾਈ ਨੇ ਮਸ਼ੀਨ ਲਾਈ ਹੈ, ਭੈਣਾਂ ਕੰਮ ਕਰਦੇ ਨੇ ਕਢਾਈ ਦਾ। ਠੀਕ ਹੈ, ਕਢਾਈ ਦਾ ਕੰਮ ਕੀ ਹੈ, ਜਿਹੇ ਜਿਹਾ ਵੀ ਤੁਸੀਂ ਸੋਚੋਗੇ ਤੇ ਜਿਹੇ ਜਿਹੀ ਵੀ ਤੁਸੀਂ ਮਤਲਬ ਕੱਢੋਗੇ ਨੈੱਟ ਤੇ, ਉਹੀ ਜਿਹੀ ਤੁਹਾਨੂੰ ਕਢਾਈ ਕੰਪਲੀਟ ਮਿਲੂਗੀ ਤੇ ਡਿਲੀਵਰੀ ਵੀ ਹੁੰਦੀ ਹੈ। ਤੇ ਆਜੋ ਨਾਲ ਗੱਲ ਕਰ ਦਾਂਗੇ, ਸੁੱਖ ਧਾਲੀਵਾਲ ਦੇ ਨਾਂ ਤੇ ਉਹ ਆ ਮਤਲਬ। ਤੇ ਆਹ ਤੁਸੀਂ ਜਿਹੜੀ ਮਸ਼ੀਨ ਦੇਖਣ ਲੱਗ ਰਹੇ ਹੋ ਇਸ ਵਕਤ, ਇਹ ਤੇ ਘੱਟੋ ਘੱਟ, ਸਤਿ ਸ੍ਰੀ ਅਕਾਲ ਬਾਈ, ਤੇ ਇਹ ਤੇ ਕਿੰਨੇ ਸੂਟ ਜੜੇ ਜਾਂਦੇ ਨੇ ਜੀ?
ਸਤਿ ਸ਼੍ਰੀ ਅਕਾਲ। ਚਾਰ ਜੜੇ ਜੀ।
ਚਾਰ, ਮਤਲਬ ਇਕੱਠੇ ਵੀ ਕਢਾਈ ਹੋ ਜਾਂਦੀ ਹੈ?
ਹਾਂਜੀ, ਇਕੱਠੇ ਵੀ ਹੋ ਜਾਂਦੇ।
ਠੀਕ ਹੈ ਜੀ। ਤੇ ਜਿਵੇਂ ਮਤਲਬ ਵੀ ਕੋਈ ਕਿਹੇ ਜੀ ਵੀ ਮਤਲਬ ਵੀ ਫੁੱਲ ਲੈ ਕੇ ਆ ਜਾਓ, ਉਹੋ ਜਿਹਾ
ਜਿਵੇਂ ਦਾ ਵੀ ਆਰਡਰ ਆਊਗਾ ਜੀ, ਉਵੇਂ ਦਾ ਹੀ ਤਿਆਰ ਕਰਕੇ ਦੇਵਾਂਗੇ।
ਜਿਹੋ ਜਿਹਾ ਵੀ ਸੋਚ ਕੇ ਤੁਹਾਨੂੰ ਦਿਖਾਊਗਾ, ਉਹੋ ਜਿਹਾ ਤੁਸੀਂ ਕੰਪਲੀਟ।
ਹਾਂਜੀ ਹਾਂਜੀ ਹਾਂਜੀ, ਜਿਵੇਂ ਦਾ ਵੀ ਕੋਈ ਫੋਟੋ ਜਾਂ ਵਗੈਰਾ ਵੀਡੀਓ ਵਗੈਰਾ ਜਿਵੇਂ ਵੀ ਦਿਖਾਊਗਾ, ਉਵੇਂ ਦਾ ਹੀ ਤਿਆਰ ਕਰਕੇ ਦਿੰਦੇ ਹਾਂ।
ਠੀਕ ਹੈ, ਜਿਹੇ ਜੀ ਤੁਹਾਨੂੰ ਫੋਟੋ ਦਿਖਾਊਗਾ ਅਗਲਾ, ਉਹੀ ਜਿਹੀ ਤੁਸੀਂ ਕਢਾਈ ਕਰਕੇ ਦੇ ਦੋਗੇ।
ਹਾਂਜੀ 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 ਹਾਂਜੀ।
ਬਾਕੀ ਜਿਹੜੀ ਕਢਾਈ ਹੋਊਗੀ ਬਈ, ਇਹ ਜਿਵੇਂ ਮਤਲਬ ਹੈਗੀ ਤਾਂ ਇਹ ਤਾਗੇ ਦੀ ਆ, ਕੋਈ ਉਧਰ ਦੀ ਇੱਧਰ ਦੀ ਤਾਂ ਨਹੀਂ?
ਨਾ ਨਾ ਜੀ, ਫੁੱਲ ਗਾਰੰਟੀ ਹੈ ਜੀ, ਹਾਂਜੀ ਆਪਣੀ।
ਠੀਕ ਹੈ। ਤੇ ਬਾਕੀ ਜਿਵੇਂ ਹੁਣ ਬਈ ਕੋਈ ਸੂਟ ਲੈ ਕੇ ਆ ਗਿਆ ਆਪਣੇ ਵਾਸਤੇ ਕਢਾਈ ਵਾਸਤੇ, ਤੇ ਉਹਦੇ ਤੇ ਕਿੰਨੇ ਦਿਨਾਂ ਦੇ ਵਿੱਚ ਕੰਪਲੀਟ ਮਿਲ ਜੂ ਆਪਾਂ ਨੂੰ?
ਵੈਸੇ ਤਾਂ ਜੀ ਅਸੀਂ ਇੱਕ ਦਿਨ 'ਚ ਪੂਰਾ ਕਰ ਦਿੰਦੇ ਹਾਂ ਕੰਮ ਜੀ, ਪਰ ਮੂਹਰੇ ਆਰਡਰ ਜ਼ਿਆਦਾ ਹੁੰਦੇ ਨੇ, ਹੈ ਨਾ।
ਠੀਕ ਹੈ। ਅੱਛਾ, ਕਈ ਵਾਰੀ ਆਰਡਰ ਹੋਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ
ਕਈ ਵਾਰ ਦਸ ਦਿਨ ਵੀ ਲੱਗਣ ਠਹਿਰਨਾ ਪੈਂਦਾ ਅਗਲੇ ਨੂੰ, ਕਈ ਵਾਰ ਵੀਹ ਦਿਨ ਵੀ, ਹੈ ਨਾ, ਕਈ ਵਾਰ ਮਹੀਨਾ ਵੀ ਲੱਗ ਜਾਂਦਾ, ਪਰ ਅਸੀਂ ਖਿੱਚ ਕੇ ਫਿਰ ਵੀ ਪੰਦਰਾਂ ਦਿਨਾਂ 'ਚ ਅਗਲੇ ਕਸਟਮਰ ਨੂੰ ਆਰਡਰ ਤਿਆਰ ਕਰਕੇ ਦੇਵਾਂਗੇ।
ਹਾਂ ਲੱਭੇ ਰੱਖੋ। ਠੀਕ। ਇਹ ਸਭ ਤੋਂ ਮੇਨ ਗੱਲ ਹੈ ਜੀ, ਮੈਂ ਸ਼ੁਰੂ ਤੋਂ ਤੁਹਾਨੂੰ ਇਹ ਗੱਲ ਦੱਸ ਦਾਂਗਾ, ਕਿਉਂਕਿ ਘਰ ਦੇ ਵਿੱਚ ਇਹਨਾਂ ਨੇ ਮਸ਼ੀਨ ਲਾਈ ਹੈ ਤੇ ਇਹਦੇ ਤੇ ਪਿੰਡ ਦਾ ਲਾ ਲਓ, ਹੋਰ ਪਿੰਡਾਂ ਦਾ ਲਾ ਲਓ, ਕੰਮ ਆਉਂਦਾਗਾ ਵਧੀਆ। ਤੇ ਜਿਵੇਂ ਮਤਲਬ ਵੀ ਆਪਾਂ ਨੇ ਕਢਾਈ ਕਰਾਉਣੀ ਹੈ ਕਿਸੇ ਵੀ ਸੂਟ ਤੇ, ਕਿਸੇ ਤਰ੍ਹਾਂ ਦਾ ਵੀ ਫੁੱਲ ਤੁਸੀਂ ਸੋਚੋਗੇ ਦਿਮਾਗ ਦੇ ਵਿੱਚ, ਜਿਹੇ ਜਿਹਾ ਵੀ ਤੁਸੀਂ ਫੋਟੋ ਲਿਆ ਕੇ ਦਿਖਾਓਗੇ, ਉਹੇ ਜਿਹਾ ਤੁਹਾਨੂੰ ਭੈਣਾਂ ਕਰਕੇ ਦੇ ਦੇਣਗੀਆਂ। ਤੇ ਮੇਨ ਗੱਲ ਇਹੀ ਹੈ ਸਭ ਤੋਂ ਵੱਡੀ ਵੀ ਤੁਸੀਂ ਫੋਨ ਦੇ ਉੱਤੇ ਜਿਹੜਾ ਉੱਪਰ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਇਹ ਗੱਲ ਦਾ ਪਹਿਲਾਂ ਪਤਾ ਕਰ ਲਿਓ ਆਪਾਂ ਨੂੰ ਵੀ ਕੈ ਦਿਨਾਂ ਦੇ ਵਿੱਚ ਕੰਪਲੀਟ ਚਾਹੀਦਾ, ਤੇ ਕਿਉਂਕਿ ਬਾਰੀ ਲੱਗ ਜੂਗੀ ਨੰਬਰਾਂ ਮੁਤਾਬਕ।
ਹਾਂਜੀ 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 ਹਾਂਜੀ।
ਤੇ ਦੂਜੀ ਗੱਲ, ਇਹ ਕਦੋਂ ਕੁ ਦਾ ਕੰਮ ਕਰਦੇ ਹੋ?
ਸਾਲ ਹੋ ਗਿਆ ਜੀ ਸਾਨੂੰ।
ਤੇ ਕਿਹੇ ਜਿਹੇ ਸੂਟ ਨੇ ਮਤਲਬ ਕੀਤੇ ਹੋਏ ਨੇ? ਇੱਕ ਦੋ ਦਿਖਾ ਦਿਓ।
ਹਾਂਜੀ, ਬਾਕੀ ਤਾਂ ਆਰਡਰ ਅੱਜ ਬਾਗੇ ਜੀ, ਪਹਿਲਾਂ ਆਏ ਹੋਏ ਸੀਗੇ, ਫਿਲਹਾਲ ਥੋੜ੍ਹੀ ਨੇ, ਬਾਕੀ ਹੁਣ ਤਿਆਰ ਕਰਨੇ ਨੇ ਜੀ, ਐਡਵਾਂਸ 'ਚ ਕੰਮ ਪਿਆ ਜੀ ਆਪਣੇ ਕੋਲੇ।
ਅੱਛਾ, ਜਿਹੜੇ ਇੱਕ ਦੋ ਕੀਤੇ ਹੋਏ ਨੇ ਉਹ ਦਿਖਾ। ਠੀਕ ਹੈ। ਤੇ ਆਹ ਕੀਤੇ ਹੋਏ ਆ ਜੀ?
ਹਾਂਜੀ, ਇਹ ਕੰਪਲੀਟ ਕੀਤੇ ਹੋਏ ਨੇ ਜੀ।
ਠੀਕ ਹੈ ਜੀ। ਤੇ ਆਹ ਮਤਲਬ ਉਹ ਹੈ ਜੀ।
ਹਾਂਜੀ, ਆਪਣਾ ਅੱਜ ਲੁਧਿਆਣੇ ਗਿਆ ਜੀ, ਆਰਡਰ ਤਿਆਰ ਕੀਤਾ ਹੋਇਆ ਸੀਗਾ, ਤੇ ਪਰਸੋਂ ਚੰਡੀਗੜ੍ਹ ਗਿਆ ਜੀ।
ਠੀਕ ਹੈ। ਆਹ ਕੀ, ਇਹ ਫੁਲਕਾਰੀ ਆ?
ਹਾਂਜੀ, ਇਹ ਬਾਗ ਦਾ ਇਹਦੇ ਨਾਲ ਦੇ ਚਾਰ ਸੂਟ ਤਿਆਰ ਕਰੇ ਸੀ, ਤਿੰਨ ਗਏ ਨੇ ਜੀ ਤੇ ਇੱਕ ਰਹਿ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਆਹ ਦੇਖੋ ਜੀ, ਤੁਸੀਂ ਫੁਲਕਾਰੀ ਕੱਢੀ ਹੋਈ ਆ ਕਿੰਨੀ ਸੋਹਣੀ।
ਇਹ ਵੀ ਆਰਡਰ ਜੀ ਵੀ ਅਗਲੇ ਨੂੰ ਥੋੜਾ ਕਈ ਕਾਫੀ ਨਾਲ ਦਿੱਤਾ ਹੋਇਆ ਸੀ, ਨਾਲ ਲੱਗ ਕੇ ਨਿਕਲ ਗਿਆ ਜੀ ਸੂਟ, ਤੇ ਇਹ ਬਾਅਦ ਚ ਅਗਲੇ ਦਾ ਆਰਡਰ ਜਦੋਂ ਵੀ ਲਿਜਾ ਸਕਦਾ ਜੀ ਅਗਲਾ।
ਠੀਕ ਠੀਕ ਹੈ ਜੀ। ਠੀਕ ਹੈ।
ਹਾਂਜੀ।
ਇਹ ਫੁਲਕਾਰੀ ਕੀਤੀ ਹੋਈ ਹੈ ਜੀ ਆਪਾਂ ਨੇ। ਫੁਲਕਾਰੀ ਵਿਆਹ ਦੇ ਵਿੱਚ ਆਪਾਂ ਨੂੰ ਫੁਲਕਾਰੀ ਦੀ ਜ਼ਿਆਦਾ ਲੋੜ ਪੈਂਦੀ ਹੈ, ਕਿਉਂਕਿ ਆਪਾਂ ਜਾਗੋ ਦੀ ਲਾ ਲਓ, ਜਿਵੇਂ ਵੀ ਲਾ ਲਓ ਵੀ ਜਾਗੋ ਦੇ ਉੱਤੇ ਤੁਸੀਂ ਆਹ ਦੇਖੋ ਵੀ ਕਿੰਨੀ ਸੋਹਣੀ ਕਢਾਈ ਕੀਤੀ ਹੋਈ ਆ।
ਹਾਂਜੀ, ਜਾਗੋ ਦੇ ਜਿਵੇਂ ਵੀ ਹਨਾ ਕੋਈ ਆਈਟਮ ਤਿਆਰ ਕਰਾਉਣੀ ਹੋਵੇ।
ਤੇ ਇਹਨਾਂ ਨੇ ਘਰ ਦੇ ਵਿੱਚ ਆਪਣਾ ਦੇਸੀ ਕੰਮ, ਮਤਲਬ ਐਂ ਲਾ ਲਓ ਵੀ ਇਹ ਕੋਈ ਐ ਨਹੀਂ ਹੈਗੀ ਵੀ ਜਾਂ ਕੋਈ ਰੋਡ ਦੇ ਉੱਪਰ ਦੁਕਾਨ ਆ, ਘਰ ਦੇ ਵਿੱਚ ਕੰਮ ਕਰਦੇ ਨੇ। ਘਰ ਦੇ ਵਿੱਚ ਆਪਾਂ ਕਿਹੜਾ ਵੀ ਕੰਮ ਛੇੜਦੇ ਹੁੰਦੇ ਆਗੇ, ਉਹ ਮੰਨ ਲਓ ਵੀ ਇੱਕ ਨੰਬਰ ਕੰਮ ਹੁੰਦਾਗਾ, ਉਹਦਾ ਕੋਈ ਲਾਂਭਾ ਨਹੀਂ ਹੁੰਦਾ ਹੈਗਾ। ਮੈਂ ਇਹ ਜਿਹੜੀ ਵੀਡੀਓ ਦੇ ਜ਼ਰੀਏ ਤੁਹਾਨੂੰ ਕਹਿਣਾ ਚਾਹੁੰਦਾ।
ਤੇ ਜਿਹੇ ਜਿਹੀ ਵੀ ਤੁਸੀਂ ਕਢਾਈ ਲਿਆਉਂਗੇ ਬਾਈ, ਸੂਟ ਵੀ ਤੁਸੀਂ ਆਪਦੇ ਲਵੋ ਦੇ ਦੇਣੇ ਜੇ ਲੈਣੇ ਹੋ?
ਹਾਂਜੀ, ਆਪਦੇ ਲਓ ਵੀ ਕਈ ਵਾਰ ਕਸਟਮਰ ਆਪਣੇ ਲੈ ਕੇ ਆਉਂਦਾ, ਕਈ ਵਾਰ ਬਾਹਰੋਂ ਜਿਹੜੇ।
ਜੇ ਮੰਨ ਲਓ ਕੰਪਲੀਟ ਸੂਟ ਲੈਣਾ ਹੋਵੇ, ਕਿੰਨੇ ਕੁ ਦਾ ਪੈ ਜਾਊ?
ਹਾਂਜੀ, ਕਈ ਉਹ ਤਾਂ ਵਰਕ ਦੇ ਹਿਸਾਬ ਨਾਲ ਤੇ ਕੱਪੜੇ ਦੇ ਹਿਸਾਬ ਨਾਲ ਹੁੰਦਾ ਜੀ।
ਅੱਛਾ ਜੀ।
ਕਈ ਵਾਰ ਕੋਈ ਸੂਟ ਤਿੰਨ ਹਜ਼ਾਰ 'ਚ ਵੀ ਤਿਆਰ ਹੋ ਜਾਂਦਾ, ਕਈ ਵਾਰ ਕੋਈ ਪੰਦਰਾਂ ਸੌ 'ਚ ਵੀ ਤਿਆਰ ਹੋ ਜਾਂਦਾ, ਕਈ ਵਾਰ ਕੋਈ ਹਜ਼ਾਰ ਵਾਲਾ ਵੀ ਹੁੰਦਾ।
ਠੀਕ ਹੈ,
ਕੋਸਟ ਕਈ ਵਾਰ ਵੱਧ ਵੀ ਜਾਂਦੀ ਹੈ, ਪੰਜ ਹਜ਼ਾਰ ਤੱਕ ਵੀ ਪਹੁੰਚ ਜਾਂਦਾ ਜੀ। ਜਿਵੇਂ ਭਾਰੀ ਜਾਗੋ ਵਾਸਤੇ ਬ੍ਰਾਈਡਲ ਸੂਟ ਹੁੰਦੇ ਨੇ, ਉਵੇਂ ਦੇ ਤਿਆਰ ਕਰਨੇ ਹੁੰਦੇ ਨੇ, ਉਹ ਉਸ ਦੇ ਹਿਸਾਬ ਨਾਲ ਬਣਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਸਾਰੇ ਦੋਸਤਾਂ ਨੂੰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਢੈਪੀਆ, ਹਮੀਰਗੜ੍ਹ ਵੀ ਕਹਿ ਦਿੰਦੇ ਆ, ਮਾਨਸਾ ਜ਼ਿਲ੍ਹਾ, ਠੀਕ ਹੈ, ਤੇ ਸੁੱਖ ਧਾਲੀਵਾਲ ਦੇ ਨਾਂ ਤੇ ਹੈ ਨਾ ਬਾਈ? ਸੁੱਖ ਧਾਲੀਵਾਲ, ਸੁੱਖ ਧਾਲੀਵਾਲ ਦੇ ਨਾਂ ਤੇ ਆ ਇਹ।
ਹਾਂਜੀ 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 ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਹਾਨੂੰ ਕੰਮ ਵਧੀਆ ਲੱਗਿਆ, ਕਿਉਂਕਿ ਪੰਜਾਬੀਆਂ ਦਾ ਕੰਮ ਹੈ, ਆਪਾਂ ਨੂੰ ਹੱਕ ਬਣਦਾ ਸ਼ੇਅਰ ਕਰਨ ਦਾ। ਤੇ ਹੋਰ ਕੰਮ ਦੇ ਵਿੱਚ ਤੁਹਾਨੂੰ ਵੀ ਪਤਾ ਬਈ ਆਪਾਂ ਖੇਤੀ ਕਰ ਦਾਂਗੇ, ਉਹਦੇ ਵਿੱਚ ਕਿੰਨਾ ਕੁਝ ਹੈ।
ਹਾਂਜੀ।
ਬਾਈਆਂ ਨੇ ਇੰਨੀ ਮਿਹਨਤ ਨਾਲ ਐਡੀ ਵੱਡੀ ਮਸ਼ੀਨ ਲਾਈ ਆ, ਦਿਖਾ ਦਿਓ। ਤੇ ਇਹਨੂੰ ਤੁਸੀਂ ਸ਼ੇਅਰ ਕਰੋਗੇ, ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਬਾਈ ਦਾ ਕੰਮ ਤੁਰੂਗਾ। ਤੇ ਸਾਰਿਆਂ ਨੂੰ ਬੇਨਤੀ ਹੈ ਬਾਈ, ਪੰਜਾਬੀ ਨੂੰ ਪ੍ਰਮੋਟ ਕਰੋ। ਸਤਿ ਸ੍ਰੀ ਅਕਾਲ ਜੀ।